ਗੁੱਡ ਮਾਰਨਿੰਗ ਸੱਜਣੋ, ਕੀ ਹਾਲ ਚਾਲ? ਉਮੀਦ ਆ ਜੀ ਸਾਰੇ ਹੋਣਗੇ ਠੀਕ ਠਾਕ ਤੇ ਸਵਾਗਤ ਕਰਦੇ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਪਹੁੰਚ ਚੁੱਕੇ ਹਾਂ ਜੀ ਅੱਜ ਤੜਕੇ ਦੇ ਤੁਰੇ ਹੋਏ ਆ 4 ਵਜੇ ਦੇ ਤੇ ਪਹੁੰਚ ਚੁੱਕੇ ਹਾਂ ਜੀ ਸ਼ਹਿਰ ਹੈਗਾ ਜੀ ਐਡਮਿੰਟਨ, ਜਿੱਥੇ ਆਪਣੀ ਹੈਗੀ ਪਹਿਲੀ ਡਿਲੀਵਰੀ। ਮਗਰਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਆਪਣੇ ਕੋਲ ਸਕਿੱਡਾਂ ਹੈਗੀਆਂ, ਤਾਂ ਉਹ ਵਾਲੀਆਂ ਆਪਾਂ ਡ੍ਰੌਪ ਕਰਨੀਆਂ। ਤੇ 3 ਨੰਬਰ ਤਾਂ ਬਿਜੀ ਹੋਈ ਪਈ ਆ। ਓਕੇ, ਇੱਥੇ ਕਰਨ ਨੂੰ ਕਿਹਾ ਹੈ। ਲੱਗ ਜੇ ਇੱਧਰਲੇ ਪਾਸੇ ਬਹਿ ਕੇ ਪਰਲੇ ਪਾਸੇ ਬਣਾਈਏ, ਫਿਰ ਐਲੇ ਵੀ ਪਰਲੇ ਪਾਸੇ ਬਣਾਉਣੇ। ਦੇਖਣ ਨੂੰ ਬਾਈ ਧੁੱਪ ਲੱਗਦੀ ਆ, ਮੈਂ ਨਾ ਬਿਨਾਂ ਕੋਟੀ ਪਾਏ ਮੈਂ ਕਿਹਾ ਚੱਲ ਭੱਜ ਕੇ ਜਾਂਦੇ ਆ ਵੀ ਛੇਤੀ ਛੇਤੀ ਡੌਗ ਮਿਲ ਜੂਗੀ। ਤੇ ਥੱਲੇ ਉਤਰਿਆ ਤੇ ਨਾਲ ਹੀ ਕਾਂਬਾ ਸਟਾਰਟ ਹੋ ਗਿਆ ਤੇ ਹੁਣ ਕੋਟੀ ਦੁਬਾਰਾ ਪਾ ਕੇ ਫੇਰ ਡੋਰਾ ਲਾਉਣ ਆਇਆ। ਤੇ ਲਓ ਜੀ, ਲੋਡ ਆਪਣਾ ਲੈ ਚੁੱਕਿਆ ਏ। ਹੋ ਤਾਂ ਵਾਲਾ ਡਿੱਗੂ ਕਿ ਨਹੀਂ ਡਿੱਗਦਾ, ਬੈਲਟ ਮਾਰ ਹੀ ਦਿੰਦੇ ਆ। ਇੱਕ ਬੈਲਟ ਆਪਣੇ ਕੋਲੇ ਪਈ ਆ, ਹੋ ਤਾਂ ਵਾਲੇ ਪੀਸ ਦਾ ਡਰ ਆ ਮੈਨੂੰ, ਤੇ ਬੈਲਟ ਮਾੜੀ ਜਿਹੀ ਆਪਾਂ ਲੰਘਾਈ ਦਿੰਦੇ ਆ। ਪਿਆਰੋ ਕਹਿੰਦੇ ਚਾਹ ਦੀ ਪਤੀਲੀ ਧਰਤੀ ਆ, ਚੁੱਲ੍ਹਾ ਚੱਲੀ ਜਾਂਦਾ, ਸਿਲੰਡਰ ਵੀ ਯਾਰ ਲਿਆਉਣ ਵਾਲੇ ਆ ਮੇਰੇ ਕੋਲੇ, ਲਾਸਟ ਵਾਲਾ ਸਿਲੰਡਰ ਹੀ ਆ, ਚਾਹੇ ਰਾਹ 'ਚ ਚੱਕ ਲਾਂਗੇ, ਮੁੱਕ ਹੀ ਨਾ ਜਾਵੇ। ਤੇ ਚਾਹ ਧਰਤੀ ਆ ਤੇ ਮੈਂ ਕਿਹਾ ਨਾਲੇ ਬ੍ਰੇਕ ਕੱਢਦੇ ਨੇ, ਨਾਲੇ ਘੁੱਟ ਚਾਹ ਪੀ ਲੈਂਦੇ ਆ ਤੇ ਬਾਕੀ ਫੇਰ ਆਪਾਂ ਚੱਲਾਂਗੇ। ਪਹਿਲੀ ਆਪਣੀ ਡਿਲੀਵਰੀ ਹੋ ਗਈ ਆ ਤੇ 5 ਘੰਟਿਆਂ ਦੀ ਬਾਟ ਤੇ ਅੱਗੇ ਆਪਣਾ ਇੱਕ ਹੋਰ ਸ਼ਹਿਰ ਹੈਗਾ ਤੇ ਉੱਥੇ ਹੈਗਾ ਆਪਣੀ ਡਿਲੀਵਰੀ। ਤੇ ਓਨਾ ਟਾਈਮ ਪਰਨਾ ਆਪਾਂ ਬੰਨ੍ਹ ਲੈਂਦੇ ਆ ਜਿੰਨਾ ਟਾਈਮ ਆਪਣੀ ਚਾਹ ਬਣਦੀ ਆ। ਕਿੱਥੇ ਪਿਆ ਏ? ਚਲੋ ਮਿੱਤਰ ਪਿਆਰੇ, ਕਹਿੰਦੇ ਸੀਸੇ ਨੂੰ ਚੁਗਲਖੋਰ ਸੁਣਿਆ ਮੈਂ, ਕਹਿੰਦੇ ਕਿਹਾ ਜਾਂਦਾ ਹੈ। ਤੇ ਚਾਹ ਨੂੰ ਵੀ ਕਹਿੰਦੇ ਆਪਣੇ ਆ ਗਿਆ ਉਬਾਲਾ ਤੇ ਸਰੋਂ ਰੰਗੀ ਟੀ-ਸ਼ਰਟ ਦੇ ਨਾਲ ਬਾਬਿਓ ਬੰਨ੍ਹ ਲਿਆ ਆਪਾਂ ਕਾਲੇ ਰੰਗ ਦਾ ਪਰਨਾ ਤੇ ਬਿਲਕੁਲ ਰੈਡੀ ਟੂ ਗੋ ਹੈਗੇ ਆ। ਚਾਹ ਪੁਣੀਏ ਹੁਣ ਕਰ ਆਪਾਂ ਗਲਾਸ ਦੇ ਵਿੱਚ। ਲੈ ਓਏ ਆ ਜਾ ਤੂੰ ਵੀ ਇੱਥੇ ਮਿੱਤਰ ਪਿਆਰੇ। ਚਾਹ ਪਾਣੀ ਆਪ ਕਰਕੇ, ਚਾਹ ਪੁਣ ਕੇ ਪਤੀਲੀ ਦਈਏ ਧੋ। ਮੇਰਾ ਇਰਾਦਾ ਹੈਗਾ ਇੱਕ ਅੱਧੀ ਰੋਟੀ ਵੀ ਖਾ ਹੀ ਲੈਂਦੇ ਆ, ਧੂਣਾ ਬੰਦ ਹੋ ਜੀ ਓਏ। ਚਲੋ ਆ ਜਾ ਕਰ, ਚਾਹ ਪੁਣ ਲਈਏ, ਫਿਰ ਚੱਲਦੇ ਆਂ ਗਾਹਾਂ।
ਵੀ ਮਿੱਤਰੋ, ਲਾਸਟ ਵਾਲੀ ਡਿਲੀਵਰੀ ਅੱਜ ਤੜਕੇ ਆਪਾਂ ਤੁਰੇ ਸੀਗੇ, ਤੜਕੇ ਸਾਰੇ 6 ਵਜੇ ਤੁਰੇ ਸੀਗੇ ਤੇ ਲਾਸਟ ਵਾਲੀ ਡਿਲੀਵਰੀ ਵੀ ਆਪਣੀ ਹੋ ਗਈ ਆ ਡਨ। ਤੇ ਟ੍ਰੇਲਰ ਆਪਣਾ ਬਿਲਕੁਲ ਹੋ ਚੁੱਕਿਆ ਖਾਲੀ। ਤੇ ਹੁਣ ਲੋਡ ਦਾ ਮਾੜਾ ਜਿਹਾ ਪੁੱਛਦੇ ਆ ਵੀ ਅੱਜ ਦਾ ਹੈਗਾ ਕਿ ਨਹੀਂ ਹੈਗਾ, ਕਿੱਥੋਂ ਯੂ ਟਰਨ ਮਾਰ ਗਏ। ਤੇ ਆਪਾਂ ਫਿਰਦੇ ਆ ਜੀ ਬਰਫਾਂ ਵਾਲੇ ਸ਼ਹਿਰ। ਦੇਖੋ ਸਨੋ ਪਈ ਵੀ ਜਾਂਦੀ ਆ ਆਸੇ-ਪਾਸੇ, ਤੇ ਅੱਜ ਤੜਕਿਓਂ ਵੀ ਪੈ ਕੇ ਹਟੀ ਆ ਮਾੜੀ ਮੋਟੀ, ਤੇ ਪਰ ਹੁਣ ਆਲ ਗੁੱਡ। ਆਪਾਂ ਉਧਰ ਨੂੰ ਘੁਮਾ ਕੇ ਨਾ ਇੱਧਰ ਨੂੰ ਬੈਕ ਕਰਕੇ ਲਾਉਣੇ ਆ, ਫੇਰ ਟਰੱਕ ਮੁੜਨਾ ਤੇ ਨਹੀਂ ਤਾਂ ਜਗ੍ਹਾ ਘੱਟ ਹੈਗੀ ਆ, ਕਿਉਂਕਿ ਖਾਲੀ ਟ੍ਰੇਲਰ ਆ ਸਨੋ ਦੇ ਵਿੱਚ ਚੱਕਰ ਚੱਲਦਾ, ਕਈ ਵਾਰ ਨਾ ਸਟੱਕ ਹੋ ਜਾਂਦਾ। ਯੂ ਟਰਨ ਵੱਜ ਜੀ ਇੱਥੋਂ ਵੱਜਣਾ ਤਾਂ ਚਾਹੀਦਾ ਹਨਾ, ਦੇਖਦੇ ਆ ਚੱਲ। ਐਵੇਂ ਨਹੀਂ ਇਹਨਾਂ ਨੂੰ ਬਰਫਾਂ ਦੇ ਸ਼ਹਿਰ ਕਹਿੰਦੇ, ਤਾਂ ਕਰਕੇ ਕਹਿੰਦੇ ਆ। ਲੈ ਵੀ ਇਸ ਕਰਕੇ ਇਹਨੂੰ ਬਰਫਾਂ ਦਾ ਸ਼ਹਿਰ ਕਹਿੰਦੇ ਆ। ਚੱਲ ਓਏ, ਜੰਮੀ ਪਈ ਨਾ ਬਰਫ ਥਾਂ ਥਾਂ ਤੇ, ਇਸੇ ਕਰਕੇ ਬਾਬੇ ਨੂੰ ਕਹਿੰਦੇ ਆ ਬਰਫਾਂ ਵਾਲਾ ਸ਼ਹਿਰ। ਤੇ ਟ੍ਰੇਲਰ ਬਿਲਕੁਲ ਬਈ ਆਪਣਾ ਹੋ ਚੁੱਕਿਆ ਖਾਲੀ। ਤੇ ਹੁਣ ਆਪਾਂ ਕੰਪਨੀ ਨੂੰ ਕਾਲ ਕਰਕੇ ਪੁੱਛਦੇ ਆ, ਭਾਈ ਸਾਨੂੰ ਅੱਗੇ ਦੀ ਅਪਡੇਟ ਦੱਸੋ ਵੀ ਲੋਡ ਚੱਕਣਾ ਨਹੀਂ ਚੱਕਣਾ, ਵੇਟ ਕਰਨੀ ਆ, ਕੀ ਕਰਨਾ ਹੈਗਾ। ਜਿਵੇਂ ਵੀ ਆਪਾਂ ਨੂੰ ਕੰਪਨੀ ਕਰੂਗੀ ਆਰਡਰ ਤੇ ਆਪਾਂ ਉਦਾਂ ਹੀ ਕਰਾਂਗੇ। ਆਜੋ ਕਰਾਂ ਡੋਰਾ ਲਾ ਦਈਏ। ਲੈ ਵੀ ਮਿੱਤਰੋ, ਗੁੱਡ ਮਾਰਨਿੰਗ ਅਗਲੇ ਦਿਨ ਦੇ ਵਿੱਚ। ਤੇ ਖੜੇ ਆ ਜੀ ਆਪਾਂ ਐਡਮਿੰਟਨ ਸ਼ਹਿਰ ਦੇ ਵਿੱਚ। ਤੜਕਿਓਂ ਚਾਹ ਹੁਣ ਆਪਾਂ ਚੱਕ ਕੇ ਲਿਆਂਦੀ ਆ ਪੀਣ ਵਾਸਤੇ, ਤੇ ਲੋਡਿੰਗ ਆਪਣੀ ਹਜੇ ਹੋਣੀ ਆ। ਤੇ ਡੌਕ ਦੇ ਉੱਤੇ ਆਪਣਾ ਟਰੱਕ ਲਾਇਆ ਹੋਇਆ ਵਾ। ਰਾਤ ਯਾਰ ਸਨੋ ਕਾਫੀ ਪੈ ਗਈ ਆ ਤੇ ਏਸੀ ਆਪਣਾ ਹੀਟਰ ਰਾਤ ਹੋ ਗਿਆ ਬੰਦ, ਤੇ ਟਰੱਕ ਹੋ ਜਾਂਦਾ 5 ਮਿੰਟਾਂ ਬਾਅਦ ਬੰਦ, ਤੇ ਸਾਰੀ ਰਾਤ ਸੀਟ ਤੇ ਬਹਿ ਗਈ ਗੱਡੀ। ਅੰਦਰ ਜਾ ਕੇ ਪੁੱਛ ਕੇ ਆਉਣੇ ਆ ਵੀ ਆ ਗਏ ਬੰਦੇ ਲੋਡ ਕਰਨ ਵਾਲੇ। ਉਦੋਂ ਬੰਦੇ ਹਜੇ ਕਹਿੰਦੇ ਲੋਡ ਕਰਨ ਵਾਲੇ ਆਏ ਨਹੀਂ। ਤੇ ਧੁੱਪ ਵੀ ਮੱਠੀ ਮੱਠੀ ਨਿਕਲੇ, ਪਰ ਠੰਡ ਬਹੁਤ ਆ। ਰਾਤ ਸਨੋ ਪੈ ਗਈ ਆ ਤੇ ਉਹਦਾ ਕਰਕੇ ਠੰਡ ਫੁੱਲ ਹੋਈ ਵੀ ਆ। ਮਾਈਨਸ ਵਿੱਚ ਟੈਂਪਰੇਚਰ ਕਰਕੇ ਸਾਰਾ ਪਾਣੀ ਜੰਮ ਗਿਆ। ਆਹ ਲਓ ਵੀ ਮਿੱਤਰ ਪਿਆਰਿਓ, ਲੋਡ ਆਪਣਾ ਚੱਕਿਆ ਗਿਆ ਏ ਤੇ ਡਨ ਹੋ ਗਿਆ ਆਪਣਾ ਘੰਟੇ ਦੇ ਵਿੱਚ। ਤੇ ਮਗਰ ਬੈਲਟ ਬੁਲਟ ਮਾਰਦੇ ਆ। ਉਹ ਬੱਲੇ, ਪੈਪ ਹੀ ਪੈਪ ਲੱਦੇ ਪਏ ਕਹਿੰਦੇ। ਹੁਣ ਜੇ ਇਹਨੂੰ ਮਾਰੀ ਬੈਲਟ ਤੇ ਇਹਨੇ ਬਾਬਿਓ ਵੱਢ ਦੇਣਾ ਸਾਰਾ ਕੁਛ ਹੀ, ਕਿਉਂਕਿ ਬੈਲਟ ਵੱਜਣੀ ਨਹੀਂ। ਹੱਥਾਂ ਨਾਲ ਲੋਡ ਕੀਤਾ ਸਾਰਾ ਇਹ ਨਾ, ਹੀਟਿੰਗ ਵਾਲੇ ਜਿਹੜੇ ਪੈਪ ਹੁੰਦੇ ਆ, ਪਾਈਪਾਂ ਦਾ ਲੋਡ ਆ ਇਹ ਸਾਰਾ। ਕਿਉਂਕਿ ਪਿਛਲੀ ਵਾਰ ਮੈਂ ਇਹਨਾਂ ਨੂੰ ਬੈਲਟ ਮਾਰੀ ਸੀਗੀ, ਇਹ ਹੁੰਦੇ ਆ ਤਿੱਖੇ, ਤੇ ਤਿੱਖੇ ਕਰਕੇ ਚੱਕਰ ਚੱਲ ਜਾਂਦਾ।
ਰਾਤ ਸਨੋ ਦਾ ਬਾਈ ਚੰਗਾ ਝੁੱਟ ਲੱਗਿਆ ਲੱਗਦਾ, ਹੁਣ ਤਾਂ ਨਿਕਲਿਆ ਹੀ ਧੁੱਪ ਤੇ ਵੈਦਰ ਹੋ ਗਿਆ ਵਧੀਆ। ਰਾਤ ਮੈਨੂੰ ਲੱਗਦਾ ਚੰਗੀ ਸਨੋ ਪਈ ਵੀ ਆ। ਤੇ ਆਪਾਂ ਨੂੰ ਆ ਗਈ ਆ ਸਕੇਲ, ਪਰ ਹੈ ਬੰਦ ਹੀ ਆ। ਤੇ ਇਹਦੇ ਉੱਤੇ ਆਪਾਂ ਕੰਡਾ ਮਾੜਾ ਜਿਹਾ ਕਰਾ ਲਈਏ ਕਿੰਨਾ। ਮੈਨੂੰ ਮੂਹਰਲੇ ਐਕਸਲਾਂ ਦਾ ਤਾਂ ਗੁੱਡ ਲੱਗਦਾ ਵੇਟ, ਮਗਰਲਿਆਂ ਦਾ ਮਾੜਾ ਜਿਹਾ ਆਪਾਂ ਚੈੱਕ ਕਰਨਾ, ਕਿਉਂਕਿ ਲੋਹੇ ਦੇ ਪਿੱਛੇ ਉਹ ਭਾਰੇ ਪਏ ਪਏ ਆ, ਸਟੀਲ ਜਿਹਦੇ ਪਤਾ ਨਹੀਂ ਕਾਹਦੇ ਹੁੰਦੇ ਆ ਉਹ। ਤੇ ਚੈੱਕ ਕਰ ਲਈਏ ਮਾੜਾ ਜਿਹਾ ਆਪਾਂ ਕਿਹੜਾ ਸਕੇਲ ਦੇ ਉੱਤੇ, ਮੁੜ ਕੇ ਆਪਾਂ ਚੱਲਾਂਗੇ ਸਰੀ ਵਾਲੇ ਪਾਸੇ ਨੂੰ। ਤੇ ਇਹ ਫਿਰਦੇ ਆ ਜੀ ਆਪਾਂ ਸ਼ਹਿਰ ਆ ਕੇ, ਐਡੀਸਨ ਵਾਲੀ ਸਕੇਲ ਵੱਜਦੀ ਇਹ ਲੰਡੀ ਜੀ ਸਕੇਲ ਆ, ਕਦੇ ਕਦੇ ਆ ਕੇ ਇੱਥੇ ਖੜਦੇ ਆ ਬੱਤੀਆਂ ਬੱਤੀਆਂ ਜਗਾ ਕੇ। ਚੱਲ ਕੇਰਾਂ ਕੱਢ ਕੇ ਐਗਜ਼ਟ। ਕੰਮ ਕਹਿੰਦੇ ਸਨੋ ਹੀ ਸਨੋ ਹੋਇਆ ਪਿਆ। ਇਹ ਕੰਡਾ ਚੱਲਦਾ, ਇਹ ਕੰਡਾ ਚੱਲਦਾ ਏ। ਇੱਕ ਵਾਰੀ ਮੈਂ ਆਇਆ ਵੇਟ ਕਰਨ ਤੇ ਕੰਡਾ ਹੀ ਨਾ ਚੱਲਿਆ, ਤੇ ਉਦੋਂ ਮੇਰੇ ਕੋਲ ਹੈ ਵੀ ਥੋੜਾ ਵੇਟ ਵੱਧ ਸੀਗਾ। ਮੂਹਰੇ ਵੀ ਠੀਕ ਆ, ਮੂਹਰੇ ਹੈਗਾ 13,000, 13,500 ਆ ਮੂਹਰੇ। ਮੂਹਰੇ ਵੀ ਠੀਕ ਆ। ਮੇਨ ਆਪਾਂ ਮਗਰਲਿਆਂ ਦਾ ਚੈੱਕ ਕਰਨਾ, ਕਿਉਂਕਿ ਮੂਹਰੇ ਆਪਾਂ ਨੂੰ ਪਤਾ ਲੱਗ ਜਾਂਦਾ, ਕਿਉਂਕਿ ਇਹਦੇ ਵਿੱਚ ਗੇਜ ਦਿੱਤੀ ਹੁੰਦੀ ਆ। ਉਹ ਮਗਰ ਹੈਗਾ ਇਹ 12, 12.5, ਜਮਾ ਵੇਟ ਸੈੱਟ ਆ। ਜਿਵੇਂ ਆ ਸਨੋ ਪੈਂਦੀ ਆ, ਸਨੋ ਦੇ ਵਿੱਚ ਇੰਨਾ ਕੁ ਵੇਟ ਬਹੁਤ ਵਧੀਆ ਰਹਿੰਦਾ ਯਾਰ, ਕਿਉਂਕਿ ਸਲਿੱਪਰੀ ਦਾ ਕਰਕੇ ਤੇ ਮਾੜਾ ਮੋਟਾ ਟਰੱਕ ਜੰਮ ਕੇ ਚੱਲਦਾ ਇੰਨੀ ਕੁ ਸਨੋ ਦੇ ਵਿੱਚ, ਇੰਨਾ ਕੁ ਵੇਟ ਗੁੱਡ ਰਹਿੰਦਾ ਏ। ਤੇ ਕਰੀਏ ਮਰਜ, ਤੇ ਮਰਜ ਕਰਕੇ ਚੱਲ ਗਏ ਹੁਣ ਜੀ ਆਪਾਂ ਸਿੱਧਾ ਜਾਣਾ ਹੈਗਾ ਸਰੀ ਵਾਲੇ ਪਾਸੇ ਨੂੰ। ਦੇ ਦੀ ਨਾਂਗਾ ਭਰਾਵਾ, ਮਰਜਿੰਗ ਲਾਈਨ ਛੋਟੀ, ਲਾਈਨ ਚੇਂਜ ਕਰ ਲੈ, ਕਰ ਲੈ, ਕਰ ਲੈ, ਕਰ ਲੈ, ਕਰ ਲੈ ਮੁੰਡਿਆ, ਲਾਈਨ ਮੁੱਕ ਗਈ ਆ। ਯਾ ਯਾਰ, ਤੈਨੂੰ ਪਤਾ ਹੋਣਾ ਚਾਹੀਦਾ ਵੀ ਲਾਈਨ ਮੁੱਕ ਗਈ, ਇੰਡੀਕੇਟਰ ਲਾਇਆ। ਆਹ ਟਰੱਕ ਵਾਲੇ ਨੇ ਮਸਾਂ ਲਾਈਨ ਚੇਂਜ ਕੀਤੀ, ਕਿਉਂਕਿ ਇਹਦੇ ਖੱਬੇ ਪਾਸੇ ਗੱਡੀ ਆਉਂਦੀ ਸੀਗੀ, ਬ੍ਰੇਕਾਂ ਦੇ ਪੈਰ ਉਹਨੇ ਵੀ ਨਹੀਂ ਮਾਰਿਆ ਪੱਟੂ ਨੇ। ਲੈ ਵੀ ਮਰਜਿੰਗ ਲਾਈਨ ਤੋਂ ਆਪਾਂ ਨਿਕਲ ਆਏ ਬਾਹਰ, ਤੇ ਫੋਰ ਫਲੈਸ਼ਰ ਨਾਲ ਹੀ ਔਨ ਕਰ ਦਿੰਦੇ ਆ ਤਾਂ ਕਿ ਮਗਰਲੇ ਨੂੰ ਪਤਾ ਲੱਗ ਜੇ ਕਿ ਟਰੱਕ ਨੇ ਸਪੀਡ ਨਹੀਂ ਫੜੀ, ਕਿਉਂਕਿ 110 ਦਾ ਰੋਡ ਆ, ਹਜੇ ਸਾਰਾ 60 ਤੇ ਚੜਿਆ, ਇੰਨਾ ਲੋਡ ਭਾਰਾ ਏ।
Continue on Highway 16.
ਸਿਆਲਾਂ ਦੇ ਵਿੱਚ ਧੁੱਪ ਵੀ ਬਹੁਤ ਤੰਗ ਕਰਦੀ ਆ। ਬੰਦ ਹੀ ਆ ਵੀਰੇ, ਬੰਦ ਹੀ ਸੀਗੀ।
ਠੀਕ ਹੈ ਵੀਰ, ਮਿਹਰਬਾਨੀ।
ਬਾਈ ਸਿਆਲ ਆ ਗਏ ਆ। 5 ਕੁ ਮਿੰਟ ਪਹਿਲਾਂ ਕਿਸੇ ਮੇਰੇ ਵੀਰ ਨੇ ਰੇੜੀ
ਮਾਰੋ ਆਵਾਜ਼ ਮਾੜੀ, ਕੋਈ
5 ਕੁ ਮਿੰਟ ਪਹਿਲਾਂ ਕਿਸੇ ਵੀਰ ਨੇ ਨਾ ਰੇਡੀਓ ਤੇ ਆਵਾਜ਼ ਦਿੱਤੀ ਤੇ ਉਹ ਕਹਿੰਦੇ ਵੀ ਇਦਾਂ ਕਰਕੇ ਨਾ ਟ੍ਰੈਫਿਕ ਇਕੱਠਾ ਕਿਹੜੇ ਹਿਸਾਬ ਨਾਲ ਆ ਰਿਹਾ। ਉਹ ਕਹਿੰਦੇ ਰਾਤ ਜਿੱਦਾਂ ਹੁਣ ਤੁਹਾਨੂੰ ਮੈਂ ਦੱਸਿਆ ਕਿ ਰਾਤ ਚੰਗੀ ਸਨੋ ਪਈ ਆ, ਵੀ ਕੰਮ ਤਕੜੇ ਹੀ ਕੱਲ੍ਹ ਰਾਤ ਬੈਡ ਹੋਣਾ, ਤੇ ਗਾਹਾਂ ਜਾ ਕੇ ਨਾ ਆਪਾਂ ਨੂੰ ਆਪਣਾ ਘੰਟਾ ਕੁ ਬਾਟ ਗਾਹਾਂ ਜਾ ਕੇ ਤੇ ਕਹਿੰਦੇ ਮੌਸਮ ਰਾਤ ਇੰਨਾ ਮਾੜਾ ਸੀਗਾ ਤੇ ਟਰੱਕ ਦੇ ਵਿੱਚ ਟਰੱਕ ਵੱਜਿਆ, ਇੱਕ ਟਰੱਕ ਥੱਲੇ ਡਿੱਗ ਪਿਆ ਕਹਿੰਦੇ ਰੋਡ ਤੋਂ। ਉਹ ਬੰਦਾ ਬਾਹਰ ਨਿਕਲ ਕੇ ਮਾੜਾ ਮੋਟਾ ਦੇਖਦਾ ਪਿਆ ਸੀ, ਨਾਲ ਹੈਲਪ ਕਰਦਾ ਪਿਆ ਸੀ, ਮਗਰੋਂ ਇੱਕ ਟਰੱਕ ਆ ਕੇ ਕਹਿੰਦੇ ਵਿੱਚ ਵੱਜਿਆ, ਕਹਿੰਦੇ ਯਾਰ ਵਿਚਾਰਾ ਮੁੰਡਾ ਮਰ ਗਿਆ ਉੱਥੇ। ਤੇ ਤਾਂ ਇਹ ਬਈ ਸਿਆਲ ਆ ਗਿਆ, ਜਿੰਨਾ ਧਿਆਨ ਨਾਲ ਚੱਲੋਗੇ ਵਧੀਆ ਹੀ ਆ ਸੇਫਟੀ ਹੈ ਨਾ। ਬਾਕੀ ਜਦੋਂ ਸਲਿੱਪਰੀ ਹੋ ਗਈ ਯਾਰ, ਕਿਸੇ ਹੱਥ ਦੇ ਵਿੱਚ ਕੋਈ ਚੀਜ਼ ਨਹੀਂ ਹੁੰਦੀ, ਪਰ ਜਦੋਂ ਜਿਹੜੀ ਚੀਜ਼ ਨੇ ਹੋਣਾ ਉਹਨੇ ਹੋ ਕੇ ਹੀ ਰਹਿਣਾ। ਪਰ ਫੇਰ ਵੀ ਸਿਆਲ ਆ ਗਿਆ, ਜਿੰਨਾ ਕੁ ਬਈ ਬਚ ਸਕਦੇ ਆ, ਬੈਡ ਬੂਡ ਲੱਗਦਾ ਆਪਦਾ ਖੜ੍ਹ ਜੇ ਚੁੱਪ ਕਰਕੇ, ਕਿਉਂਕਿ ਕੰਮ ਚੱਲੀ ਜਾਣੇ ਆ, ਕੰਪਨੀਆਂ ਦੇ ਲੋਡ ਵੀ ਲੱਗਦੇ ਰਹਿਣੇ ਆ। ਤੇ ਪਰ ਬਈ ਆਪਦੀ ਸੇਫਟੀ ਸਭ ਤੋਂ ਵੱਧ ਹੈਗਾ। ਤੇ ਬਾਕੀ ਜਦੋਂ ਕਿਸੇ ਦੀ ਲਿਖੀ ਵੀ ਆ ਘਟੀ ਵੀ ਹੈ ਨਾ, ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ। ਪਰ ਹੁਣ ਜਿੱਦਾਂ ਮੈਂ ਹਮੇਸ਼ਾ ਬਲੌਗ ਦੇ ਵਿੱਚ ਕਹਿੰਦਾ ਹੁੰਦਾ ਕਿ ਬਈ ਸਿਆਲਾਂ ਵਰਗਾ ਨਰਕ ਨਹੀਂ ਹੈਗਾ ਟਰੱਕਿੰਗ ਦਾ ਕੈਨੇਡਾ ਦੇ ਵਿੱਚ ਤੇ ਅਮਰੀਕਾ ਵਿੱਚ ਵੀ, ਤੇ ਖਾਸ ਕਰਕੇ ਆ BC ਜਿਹੜੇ ਆਪਾਂ ਪਹਾੜੀ ਏਰੀਏ ਦੇ ਵਿੱਚ ਫਿਰਦੇ ਆ ਹਨਾ, ਕਿਉਂਕਿ ਇੱਥੇ ਪਹਾੜਾਂ ਦਾ ਕਰਕੇ ਜ਼ਿਆਦਾ ਸਨੋ ਪੈਂਦੀ ਆ, ਤੇ ਗਰਮੀਆਂ ਵਰਗਾ ਨਜ਼ਾਰਾ ਨਹੀਂ ਕੋਈ ਹੈਗਾ ਯਾਰ। ਬਾਹਰ ਨਿਕਲ ਕੇ ਬਾਈ ਪਤਾ ਲੱਗਦਾ ਚੀਜ਼ਾਂ ਕਿੰਨੀਆਂ ਤੇਜ਼ ਆਉਂਦੀਆਂ। ਤੇ ਮਗਰ ਤੁਸੀਂ ਦੇਖਿਆ ਸੀ ਨਾ ਜਿਹੜਾ ਆਪਣਾ ਹੈਪਨ ਹੋਇਆ ਯਾਰ, ਬੜੀ ਮਾੜੀ ਗੱਲ ਹੋਈ, 3 ਟਰੱਕਾਂ ਦਾ ਹੈਪਨ ਹੋਇਆ ਤੇ ਉਹਦੇ ਵਿੱਚ ਕਹਿੰਦੇ ਇੱਕ ਮੁੰਡੇ ਦੀ ਆਪਣੀ ਡੈਥ ਹੋ ਗਈ, ਆਪਣਾ ਪੰਜਾਬੀ ਮੁੰਡਾ ਹੀ ਸੀਗਾ। ਸਾਹਮਣੇ ਤੁਸੀਂ ਦੇਖਿਆ ਹੋਣਾ ਬੀ ਟ੍ਰੇਨ ਇੱਕ ਪੈਪ ਲੱਦੇ ਵੇ ਸੀਗੇ, ਉਹ ਕਹਿੰਦੇ ਤਿਲਕ ਕੇ ਗਾਹਾਂ ਹੋ ਗਈ। ਉਹ ਮੁੰਡਾ ਮਾੜਾ ਮੋਟਾ ਪਿੱਛੇ ਜਿਵੇਂ ਕੋਨਾਂ ਰੱਖਣੀਆਂ ਪੈਂਦੀਆਂ ਆਪਾਂ ਨੂੰ ਟ੍ਰਾਇੰਗਲਾਂ, ਉਹ ਕਹਿੰਦੇ ਲੈਣ ਉਤਰਿਆ ਵਾ ਸੀਗਾ ਜਿੱਥੋਂ ਤੱਕ ਰੇਡੀਓ ਤੇ ਆਵਾਜ਼ ਆਈ ਆ ਹਨਾ। ਤੇ ਮੋੜ ਪੈਂਦੇ ਸੀਗੇ, ਪਤਾ ਲੱਗਿਆ ਨਹੀਂ, ਜਦੋਂ ਕੋਲੇ ਆ ਕੇ ਪਤਾ ਲੱਗਿਆ ਵੀ ਟਰੱਕ ਡਿੱਗਿਆ, ਉਹਨੇ ਬ੍ਰੇਕ ਬਰੂਕ ਲਾਏ, ਥੱਲੇ ਸਲਿੱਪਰੀ ਕਰਕੇ ਤੇ ਸਕੈਡ ਹੋ ਗਿਆ ਟਰੱਕ, ਤੇ ਬਈ ਕਹਿੰਦੇ ਮੁੰਡੇ ਦੇ ਉੱਤੇ ਜਾ ਕੇ ਚੜ੍ਹ ਗਿਆ। ਮਹਾਰਾਜ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਕੋਈ ਵੀ ਜਦੋਂ ਕਮਾਉਣ ਵਾਲਾ ਘਰੋਂ ਤੁਰਿਆ ਜਾਂਦਾ ਨਾ, ਇਹ ਸਿਰਫ ਉਹਨਾਂ ਦਾ ਪਰਿਵਾਰ ਹੀ ਸਮਝ ਸਕਦਾ ਜਿਨ੍ਹਾਂ ਦੇ ਪਰਿਵਾਰ ਤੇ ਬੀਤਦੀ ਆ ਹਨਾ, ਤੇ ਔਖਾ ਬਹੁਤ ਹੋ ਜਾਂਦਾ। ਤੇ ਬਾਕੀ ਚਲੋ ਮਹਾਰਾਜ ਉਹਦੇ ਕੋਲੋਂ ਭਾਣਾ ਮੰਨਣ ਦਾ ਬਲ ਬਖਸ਼ਣ ਯਾਰ ਉਹਨਾਂ ਦੇ ਪਰਿਵਾਰ ਨੂੰ, ਕਿਉਂਕਿ ਤਾਂ ਹੀ ਆ ਵਿੰਟਰ 'ਚ ਤਾਂ ਬਾਈ ਬਹੁਤ ਜ਼ਿਆਦਾ ਹਨਾ ਟਰੱਕਿੰਗ ਔਖੀ ਹੋ ਜਾਂਦੀ ਆ, ਕਿਉਂਕਿ ਵਿੰਟਰ ਦੇ ਵਿੱਚ ਬਾਈ ਹਾਲਾਤ ਹੀ ਰੋਡ ਕੰਡੀਸ਼ਨ ਲਾ ਲਓ ਜਾਂ ਹੋਰ ਆ। ਹੁਣ ਵੀ ਆ ਜਿਹੜਾ ਟੈਂਪਰੇਚਰ ਇੱਥੇ ਚੱਲਦਾ ਪਿਆ, ਇਹ ਚੱਲਦਾ ਪਿਆ -2 3 1। ਇਹ ਵਾਲਾ ਟੈਂਪਰੇਚਰ ਜਿਹੜਾ ਹੁੰਦਾ ਮਾੜਾ ਹੀ ਆ, ਦੇਖਣ ਨੂੰ ਆਪਾਂ ਨੂੰ ਧੁੱਪ ਲੱਗਦੀ ਆ, ਪਰ ਇਹ ਟੈਂਪਰੇਚਰ ਦੇ ਵਿੱਚ ਨਾ ਬਲੈਕ ਆਈਸ ਬਹੁਤ ਬਣਦੀ ਆ। ਬਾਕੀ ਬਲੈਕ ਆਈਸ ਉਹਨੂੰ ਕਹਿ ਦਿੰਦਾ ਜਿੱਦਾਂ ਹੁਣ ਸੜਕ ਦੇ ਉੱਤੇ ਪਾਣੀ ਖੜਾ ਏ, ਤੇ ਜਦੋਂ ਸੜਕ ਖਾਲੀ ਰਹਿ ਜਾਂਦੀ ਆ ਜਾਂ ਟਾਇਰ ਲੰਘਦੇ ਰਹਿੰਦੇ ਆ, ਤੇ ਉਹ ਟੈਂਪਰੇਚਰ ਜਿਹੜਾ ਹੈਗਾ ਏ ਡਾਊਨ ਕਰਕੇ ਤੇ ਉੱਤੇ ਸਾਰੀ ਹਨਾ ਸਨੋ ਜੰਮ ਜਾਂਦੀ ਉਹਦੇ, ਬਰੀਕ ਬਰੀਕ ਪਾਣੀ ਦੀ ਪਰਤ, ਉਹ ਪਾਣੀ ਫਿਰ ਦੀਂਹਦਾ ਹੀ ਨਹੀਂ, ਪਾਣੀ ਰੰਗਾ ਦਾ ਹੁੰਦਾ, ਤੇ ਤਾਂ ਕਰਕੇ ਨੁਕਸਾਨ ਬਹੁਤ ਕਰਦੀ ਆ। ਤੇ ਆਪਾਂ ਐਡਮਿੰਟਨ ਤੋਂ ਅੱਧੀ ਕੁ ਬਾਟ ਕੱਢ ਲਈ ਆ। ਇਹ ਵਾਲਾ ਟ੍ਰੇਲਰ ਦੇਖਦੇ ਆ ਜੇ ਆਪਣੀ ਬੁੱਕ ਸਿਰੇ ਪਹੁੰਚੀ, ਕਿਉਂਕਿ ਬੁੱਕਾਂ ਬਹੁਤ ਜ਼ਿਆਦਾ ਖਿੱਚ ਕੇ ਬੁੱਕ ਪਹੁੰਚਦੀ ਆ ਐਡਮਿੰਟਨ ਤੋਂ। ਤੇ ਜਿਹੜਾ ਤੁਸੀਂ ਆ ਮੇਰੇ ਮਗਰ ਪਹਾੜ ਦੇਖ ਰਹੇ ਨਾ, ਮੈਂ ਪਿੱਛੋਂ ਵੀ ਜਾ ਕੇ ਤੁਹਾਨੂੰ ਦਿਖਾਊਂਗਾ। ਇਹਦਾ ਨਾਂ ਹੈਗਾ ਬਈ ਮਾਊਂਟ ਰੋਬਸਨ। ਇਹ ਮੈਨੂੰ ਲੱਗਦਾ ਵੀ ਇਹ ਰਾਹ ਤੇ ਸਭ ਤੋਂ ਵੱਡਾ ਪਹਾੜ ਆ ਰਸਤੇ ਦਾ। ਇਹ ਹਮੇਸ਼ਾ ਬੱਦਲਾਂ ਦੇ ਵਿੱਚ ਹੀ ਵੜਿਆ ਰਹਿੰਦਾ, ਚਾਹੇ ਗਰਮੀਆਂ ਹੋਣ। ਅੱਜ ਮੌਸਮ ਕਲੀਅਰ ਆ ਤੇ ਮੈਂ ਪਿੱਛੇ ਜਾ ਕੇ ਤੁਹਾਨੂੰ ਉਹਦਾ ਵਿਊ ਵੀ ਚੈੱਕ ਕਰਾਉਣਾ। ਓਨਾ ਟਾਈਮ ਆਪਾਂ ਭਰ ਲਈਏ ਟੈਂਕੀਆਂ। ਤੇ ਬਾਕੀ ਬਈ ਤੁਸੀਂ ਵੀ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰੋ। ਤੇ ਬਾਕੀ ਜਿੰਨੇ ਹੁਣ ਬੰਦੇ ਦੇਖਦੇ ਆ ਯਾਰ, ਤੁਸੀਂ ਨਾ ਪਲੀਜ਼ ਇੱਕ ਕੰਮ ਕਰਿਆ ਕਰੋ, ਕਮੈਂਟ ਚਾਹੇ ਛੋਟਾ ਜਿਹਾ ਕਰ ਦਿਆ ਕਰੋ ਹਨਾ, ਹੈਲੋ ਦਾ, ਗੁੱਡ ਆ, ਓਕੇ ਆ, ਕਿਉਂਕਿ ਜਦੋਂ ਆਪਾਂ ਕਮੈਂਟ ਕਰਦੇ ਆ ਉਹਦੇ ਨਾਲ ਆਪਣੀ ਵੀਡੀਓ ਵਾਇਰਲ ਦੇ ਵਿੱਚ ਜਾਂਦੀ ਆ, ਵੀ ਹੋਰ ਲੋਕਾਂ ਕੋਲੇ ਪਹੁੰਚਦੀ ਆ। ਇੱਕ ਕਮੈਂਟ ਇੱਕ ਲਾਈਕ। ਤੇ ਇੱਕ ਇਹਨਾਂ ਨੇ ਥੱਲੇ ਹੋਰ ਬਟਨ ਦਿੱਤਾ ਹੈਗਾ ਹਾਈਪ ਵਾਲਾ, ਉਹ ਪਲੀਜ਼ ਜ਼ਰੂਰ ਪ੍ਰੈਸ ਕਰਿਆ ਕਰੋ, ਕਿਉਂਕਿ ਸਾਰੇ ਦਿਨ ਦਾ ਨਿਚੋੜ ਕੱਢ ਕੇ ਆਪਾਂ ਇੱਕ ਬਲੌਗ 'ਚ ਪਾਉਣਾ ਹੁੰਦਾ, ਦੇਖੋ ਕਿੰਨਾ ਟਾਈਮ ਲੱਗ ਜਾਂਦਾ। ਤੇ ਤੁਸੀਂ ਸਿਰਫ ਅੱਧਾ ਘੰਟਾ ਬਲੌਗ ਦੇਖ ਕੇ ਸਿਰਫ 1 ਮਿੰਟ ਕੱਢਣਾ ਆਪਦਾ, ਠੀਕ ਹੈ ਨਾ। ਉਦੋਂ ਬਾਅਦ ਬਲੌਗ ਦੇਖਣ ਤੋਂ ਬਾਅਦ 1 ਮਿੰਟ ਦੇ ਵਿੱਚ ਕਮੈਂਟ ਵੀ ਹੋ ਜਾ ਕਰਨਾ, ਲਾਈਕ ਨੂੰ ਤਾਂ ਕਿੰਨਾ ਕੁ ਟਾਈਮ ਲੱਗਦਾ, 30 ਤੋਂ 35 ਸਕਿੰਟਾਂ ਦੀ ਤੁਹਾਡੇ ਵਾਸਤੇ ਖੇਡ ਆ। ਪਰ ਇੰਨੀ ਮਿਹਨਤ ਲੱਗਦੀ ਆ ਬਲੌਗ ਬਣਾਉਣ ਨੂੰ, ਪਰ ਜਦੋਂ ਵਿਊ ਨਹੀਂ ਆਉਂਦੇ ਉਦੋਂ ਮਨ ਬੜਾ ਦੁਖੀ ਹੁੰਦਾ ਕਿ ਯਾਰ ਲੋਕ ਚੰਗੀਆਂ ਚੀਜ਼ਾਂ ਘੱਟ ਪ੍ਰਮੋਟ ਕਰਦੇ ਆ, ਦੂਜੀਆਂ ਚੀਜ਼ਾਂ ਤਾਂ ਜਿੰਨੀਆਂ ਮਰਜ਼ੀ ਉਹਦੇ ਕੋਲੋਂ ਬਿਨਾਂ ਕਹਿਣ ਤੇ ਪ੍ਰਮੋਟ ਹੋਈ ਜਾਂਦੀਆਂ ਹਨਾ। ਤਾਂ ਤੁਸੀਂ ਪਲੀਜ਼ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੇ ਬਾਕੀ ਬਈ ਜਿਹੜੀਆਂ ਵੀ ਪੀਪੀਆਂ ਖਾਲੀ ਹੋਈਆਂ, ਇਹ ਆਪਾਂ ਜਿੱਥੇ ਗਾਰਬੇਜ ਬਿਨ ਹੋਇਆ ਨਾ ਉੱਥੇ ਪਾਉਣੀਆਂ। ਆਪਾਂ ਗੰਦ ਨਹੀਂ ਪਾਉਣਾ, ਖਲਾਰਾ ਨਹੀਂ ਪਾਉਣਾ ਹੈਗਾ। ਇੱਥੇ ਆ ਕੇ ਇਹ ਕੰਟਰੀਆਂ ਦੇ ਵਿੱਚ ਇਹੀ ਚੀਜ਼ਾਂ ਬੰਦਾ ਸਿੱਖਦਾ। ਤੇ ਪੀਪੀਆਂ ਆਪਾਂ ਵਿੱਚ ਰੱਖ ਲਈਆਂ ਤੇ ਹੁਣ ਆਪਾਂ ਸੀਸੇ ਕੇਰਾਂ ਸਾਫ਼ ਕਰਨੇ ਆ ਇਹ ਕਰਕੇ ਸਾਈਡਾਂ ਵਾਲਾ, ਕਿਉਂਕਿ ਬੁਰਾ ਹਾਲ ਬਹੁਤ ਹੋਇਆ ਪਿਆ। ਮੈਂ ਦਿਖਾਉਣਾ ਤੁਹਾਨੂੰ, ਕਿਉਂਕਿ ਜਿਹੜੀ ਸਨੋ ਆ ਮੈਲਟ ਹੋਈ ਵੀ ਆ, ਹੁਣ ਗਾਰਾ ਬਣਿਆ ਪਿਆ। ਗਾਰਾ ਬਣ ਬਣ ਕੇ, ਬਣ ਬਣ ਕੇ ਬਾਰ-ਬਾਰ ਵਾਈਪਰ ਚਲਾਉਣੇ ਪੈਂਦੇ ਆ। ਤੇ ਟਰੱਕ ਦਾ ਮਾੜਾ ਹਾਲ ਦੇਖੋ ਕੀ ਹੋਇਆ ਵਾ, ਟਰੱਕ ਟ੍ਰੇਲਰ ਸਾਰਾ ਹੁਣ ਲਿਬੜਿਆ ਪਿਆ, ਤਾਂ ਕਰਕੇ ਬਾਰ-ਬਾਰ ਆਪਾਂ ਨੂੰ ਵਾਸ਼ਰ ਚਲਾਉਣਾ ਪੈਂਦਾ। ਹੁਣ ਟੈਂਕੀਆਂ ਫੁੱਲ ਕਰ ਲਈਆਂ, ਹੋ ਸਕਦਾ ਰਾਹ ਦੇ ਵਿੱਚ ਆਪਾਂ ਨੂੰ ਇੱਕ ਵਾਰੀ ਫੇਰ ਫੁੱਲ ਕਰਨੀਆਂ ਪੈਣ। ਤੇ ਮੈਂ ਕਰਦਾ ਸੀ ਆ ਪਹਾੜ ਦੀ ਗੱਲ, ਜਿਹਦਾ ਨਾਂ ਹੈਗਾ ਬਾਈ ਜੀ ਮਾਊਂਟ ਰੋਬਸਨ। ਬਹੁਤ ਸੋਹਣਾ ਪਹਾੜ ਆ, ਦੇਖੋ ਇੰਨਾ ਕੁ ਸੋਹਣਾ ਪਹਾੜ ਹੈਗਾ ਨਾ ਇਹ, ਲੈ ਜਮਾਂ ਸਵਰਗ ਹੀ ਵੱਜਿਆ ਪਿਆ ਨਾ। ਦੇਖੋ ਟਰੱਕ ਜਾਂਦਾ ਕਿੰਨਾ ਸੋਹਣਾ ਲੱਗਦਾ। ਤਾਂ ਕਰਕੇ ਆ ਵੀ ਬੰਦਾ ਤਾਂ ਜ਼ੋਰ ਬਥੇਰਾ ਬਥੇਰਾ ਲਾਉਂਦਾ, ਪਰ ਕੁਦਰਤ ਤੋਂ ਯਾਰ ਸੋਹਣਾ ਕੁਛ ਵੀ ਨਹੀਂ ਹੈਗਾ, ਕੁਛ ਵੀ। ਇੰਨਾ ਕੁ ਸੋਹਣੀ ਹੁਣ ਬਿਊਟੀ ਬਣੀ ਜਾਂਦੀ ਨਾ ਜਿਵੇਂ ਜਿਵੇਂ ਸਨੋ ਪਈ ਜਾਂਦੀ ਆ। ਤੇ ਅੱਜ ਧੁੱਪ ਨਿਕਲੀ ਆ ਤੇ ਧੁੱਪ ਦੇ ਵਿੱਚ ਪਹਾੜ ਦੇਖੋ ਚਮਕਦਾ, ਜਿਵੇਂ ਪੁੰਨਿਆਂ ਦੇ ਵਿੱਚ ਚੰਦ ਚਮਕਦਾ ਹੁੰਦਾ। ਦੇਖੋ ਹੈਗੀ ਨਾ ਗੱਲਬਾਤ, ਐਨ ਸਿਰਾ ਗੱਲਬਾਤ ਪੂਰੀ ਬਣੀ ਪਈ ਆ ਕਹਿੰਦੇ।
ਜਾਂਦੇ ਆ ਟਰੱਕ ਧੂੜਾਂ ਪੱਟਦੇ। ਤੇ ਇਦਾਂ ਇਦਾਂ ਹੀ ਸੋਹਣੇ ਵਿਊ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੇ। ਪਰ ਆਪਣਾ ਜਿਹੜਾ ਮੈਂ ਤੁਹਾਨੂੰ ਦੱਸਿਆ, ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰੋ ਤੇ ਲਾਈਕ ਤੇ ਕਮੈਂਟ ਕਰਕੇ ਜਾਣਾ ਹੀ ਆ। ਵੀਡੀਓ ਤੇ ਪਤਾ ਲੱਗ ਜੂ ਕਿੰਨੇ ਕੁ ਲਾਈਕ ਕਮੈਂਟ ਆਉਂਦੇ ਆ। ਨਹੀਂ ਫਿਰ ਭਾਈ ਦੇਖਾਂਗੇ ਫਿਰ। ਮਿਹਨਤ ਵੀ ਹੁਣ ਇੰਨੀ ਲੱਗਦੀ ਆ, ਪਰ ਉਹਦਾ ਜੇ ਮੁੱਲ ਨਹੀਂ ਮਿਲਦਾ ਨਾ, ਫਿਰ ਥੋੜ੍ਹਾ ਜਿਹਾ ਦੁੱਖ ਲੱਗਦਾ। ਤਾਂ ਜਿੰਨੇ ਹੁਣ ਜੇ 500 ਬੰਦੇ ਦੇਖਣਗੇ, ਘੱਟੋ ਘੱਟ 250 ਤੱਕ ਲਾਈਕ ਹੋਣ ਨਾ, ਫੇਰ ਸਵਾਦ ਆਊ, ਕਿਉਂਕਿ ਆਹ ਵੀਡੀਓ ਤੇ ਮੈਂ ਕਹਿ ਕੇ ਸੋਥੋਂ ਕਰਵਾਉਣ ਲੱਗਿਆ, ਬਾਕੀ ਪਤਾ ਲੱਗ ਜੂ। ਆਹ ਵੀਡੀਓ ਦੇ ਵਿੱਚ ਵੀ ਪਤਾ ਲੱਗ ਜੂ ਭਾਈ। ਆਪਣਾ ਹੈਗਾ ਜੁਗਾੜ ਦੂਜੇ ਪਾਸੇ। ਮੇਰਾ ਕਹਿਣ ਦਾ ਮਤਲਬ ਵੀਡੀਓ 'ਚ ਪਤਾ ਲੱਗ ਜੂ, ਕਿਉਂਕਿ ਮੈਂ ਕਹਿ ਕੇ ਕਮੈਂਟ ਕਰਾਇਆ ਵੀ ਕਮੈਂਟ ਕਰਿਓ। ਜੇ 500 ਬੰਦਾ ਦੇਖੂ, 250 ਤਾਂ ਲਾਈਕ ਹੋਣਾ ਹੀ ਚਾਹੀਦਾ ਤੇ ਕਮੈਂਟ 100 ਤੋਂ ਪਲੱਸ ਹੋਣਾ ਚਾਹੀਦਾ, ਪਤਾ ਲੱਗ ਜੂ। ਕਿਉਂਕਿ ਇੰਨੇ ਇੰਨੇ ਸੋਹਣੇ ਤੁਹਾਨੂੰ ਵਿਊ ਦਿਖਾਏ ਆ ਤੇ ਸਿਆਲਾਂ ਦੇ ਵਿੱਚ ਹੁਣ ਇਦਾਂ ਦੀ ਆਪਣੇ ਬਲੌਗ ਆਉਂਦੇ ਰਹਿਣਗੇ ਲਗਾਤਾਰ। ਹੁਣ ਇੱਕ ਦਿਨ ਛੱਡ ਕੇ ਇੰਡੀਆ ਦੇ ਹਿਸਾਬ ਨਾਲ ਮੈਨੂੰ ਲੱਗਦਾ ਸ਼ਾਇਦ 7:30 ਵਜੇ ਮੈਂ ਟਾਈਮ ਤੁਹਾਨੂੰ ਦੱਸੂਗਾ ਕਨਫਰਮ ਕਰਕੇ ਵੀ ਕਿੰਨੇ ਵਜੇ ਬਲੌਗ ਆਇਆ ਕਰੂਗਾ। ਇੱਕ ਦਿਨ ਛੱਡ ਕੇ ਡੇਲੀ ਬਲੌਗ ਆਇਆ ਕਰੂ, ਪਰ ਆਹ ਬਲੌਗ ਨੂੰ ਚੰਗੇ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਣੇ ਆ। ਤੇ ਆਜੋ ਆਪਾਂ ਓਨਾ ਟਾਈਮ ਸੀਸੇ ਕਰ ਲਈਏ ਸਾਫ ਸਾਈਡਾਂ ਵਾਲੇ। ਬਣੂ ਇੱਧਰੋਂ ਸੋਹਣਾ ਜਿਹਾ ਵਿਊ ਕਿ ਨਹੀਂ ਬਣਦਾ? ਇਹ ਇੱਥੋਂ ਜੇ ਲਾ ਲੈਂਦੇ ਆਪਾਂ, ਕਿਉਂਕਿ ਝੂਟ ਕੇ ਹੀ ਆਪਾਂ ਨੂੰ ਕਰਨੇ ਪੈਣੇ ਆ। ਲੈ ਵੀ ਕਰ ਪਾਣੀ ਵਾਲਾ ਪ੍ਰੈਸ਼ਰ ਕੱਢ ਲਈਏ। ਜਿਹੜਾ ਪਾਣੀ ਵਾਲਾ ਵੀ ਆ ਕਲਿੱਪ ਥੋੜਾ ਜਿਹਾ ਵੱਡਾ ਹੋ ਜਾਣਾ, ਪਰ ਕੋਈ ਨਾ, ਥੋੜਾ ਤੁਹਾਨੂੰ ਵੀ ਦੇਖਣ ਦਾ ਸਵਾਦ ਆਊਗਾ, ਗੱਲਾਂ ਬਾਤਾਂ ਕਰਦੇ ਆ। ਤੇ ਬਾਕੀ ਟਰਾਈ ਕਰਿਆ ਕਰਾਂਗੇ ਹੁਣ ਲਾਈਵ ਆਉਣ ਦੀ ਵੀ। ਇਹਦੇ ਵਿੱਚ ਵੀ ਨਾ ਵਿੰਡ ਸ਼ੀਲਡ ਵਾਸ਼ਰ ਪਾਇਆ ਵਾ। ਹੁਣ ਜਿਹੜਾ ਵੀ ਆਪਾਂ ਵਿੱਚ ਪਾਣੀ ਪਾਇਆ ਨੀਲੇ ਜਿਹੇ ਰੰਗ ਦਾ, ਉਹ -45 ਡਿਗਰੀ ਤੱਕ ਜੰਮਦਾ ਨਹੀਂ, ਕਿਉਂਕਿ ਪਾਣੀ ਕੰਮ ਨਹੀਂ ਕਰਦਾ। ਇਹਦੇ ਵਿੱਚ ਵੀ ਉਹੀ ਪਾਇਆ ਵਾ, ਕਿਉਂਕਿ ਪਾਣੀ ਹੁਣ ਜਿੱਦਾਂ ਟੈਂਪਰੇਚਰ -2-3 ਹੈਗਾ ਤਾਂ ਪਾਣੀ ਤਾਂ ਜੰਮ ਜੂ। ਤੇ ਇੱਥੇ ਫਿਰ ਸਿਆਲਾਂ ਦੇ ਵਿੱਚ ਸਪੈਸ਼ਲ ਆਉਂਦਾ ਉਹ -35, -45 ਵਾਲਾ, ਉਹ ਫਿਰ ਜੰਮਦਾ ਨਹੀਂ ਹੈਗਾ। ਤੇ ਬਾਕੀ ਕਹਿ ਦਿੰਦੇ ਬਾਹਰਲੇ ਅਖੇ ਐਨਕਾਂ ਬਾਹਲੀਆਂ ਲਾਉਂਦੇ, ਐਨਕਾਂ ਵੀ ਤਾਂ ਲਾਉਣੀਆਂ ਪੈਂਦੀਆਂ। ਹੁਣ ਦੇਖੋ ਸੂਰਜ ਇੰਨਾ ਤੇਜ਼ ਆ ਨਾ, ਤੇ ਇੱਕ ਜਦੋਂ ਸਨੋ ਪਈ ਹੁੰਦੀ ਆ, ਸਨੋ ਅੱਖਾਂ 'ਚ ਚੁੱਭਦੀ ਬਹੁਤ ਆ। ਜਿੱਦਾਂ ਹੁਣ ਆਹ ਦਿਨ ਕਲੀਅਰ ਹੋਇਆ ਵਾ, ਸੂਰਜ ਨਿਕਲਿਆ ਵਾ ਹਨਾ, ਤੇ ਇਹ ਚੁੱਭਦੀ ਬਹੁਤ ਅੱਖਾਂ ਦੇ ਵਿੱਚ, ਤਾਂ ਕਰਕੇ ਭਰਾਵੋ ਸਾਨੂੰ ਮਜਬੂਰੀ ਬਸ ਐਨਕਾਂ ਲਾਉਣੀਆਂ ਪੈਂਦੀਆਂ, ਹੋਰ ਨਹੀਂ ਕੋਈ ਚੱਕਰ ਹੈਗਾ। ਨਹੀਂ ਤਾਂ ਸੂਰਜ ਵੱਜ ਵੱਜ ਕੇ ਨਾ ਸਿਰ ਦੁਖਣ ਲੱਗ ਜਾਂਦਾ। ਬਾਕੀ ਆਪਾਂ ਹੁਣ BC ਦੇ ਵਿੱਚ ਐਂਟਰ ਕੀਤੇ ਹੋਏ ਆ, ਇੱਥੇ ਤਾਂ ਆ ਜਾਂਦੇ ਪਹਾੜ। ਜਿਹੜਾ ਅਲਬਰਟਾ ਏਰੀਆ ਉਹ ਹੈਗਾ ਖੁੱਲਾ। ਖੁੱਲੇ ਏਰੀਆ ਵਿੱਚ ਕੀ ਪ੍ਰੋਬਲਮ ਹੈਗੀ ਆ, ਜਦੋਂ ਸ਼ਾਮ ਪੈਂਦੀ ਆ, 6 ਕੁ ਵੱਜਦੇ ਆ ਜਾਂ 5 ਵਜੇ ਸੂਰਜ ਢਲ ਜਾਂਦਾ ਹੁਣ, ਉਦੋਂ ਜਮਾਂ ਸਾਹਮਣੇ ਜਦੋਂ ਸੂਰਜ ਹੋ ਜਾਂਦਾ, ਮੂਹਰੇ ਕੱਖ ਨਹੀਂ ਦਿਖਦਾ ਬਈ, ਡੱਕਾ ਹੀ ਨਹੀਂ ਦਿਖਦਾ ਮੂਹਰੇ, ਇੰਨਾ ਤੇਜ਼। ਇੱਕ ਇਹ ਕੈਨੇਡਾ ਦੀ ਧਰਤੀ ਉੱਚੀ ਕਹਿ ਦਿੰਦੇ, ਉੱਚੀ ਆ ਇਹ। ਉੱਚੀ ਹੋਣ ਦੇ ਕਾਰਨ ਇੱਥੇ ਤਾਰੇ ਵੀ ਵੱਡੇ ਦੀਂਹਦੇ ਆ, ਚੰਦ ਵੀ ਵੱਡਾ ਦੀਂਹਦਾ ਇੰਡੀਆ ਨਾਲੋਂ, ਤੇ ਸੂਰਜ ਤਾਂ ਫਿਰ ਨੇੜੇ ਹੈਗਾ ਹੀ ਹੈਗਾ, ਉਹਦਾ ਕਰਕੇ ਸੇਕ ਬਹੁਤ ਪੈਂਦਾ ਏ। ਜਿਹੜੀ ਧੁੱਪ ਹੈਗੀ ਨਾ ਇੱਥੇ ਪਿੰਡਾਂ ਮਚਾਉਂਦੀ ਆ।
ਤਾਂ ਕਰਕੇ ਭਾਈ ਵੀ ਸਾਨੂੰ ਮਜਬੂਰੀ ਵਾਸਤੇ ਐਨਕਾਂ ਲਾਉਣੀਆਂ ਪੈਂਦੀਆਂ, ਹੋਰ ਸਾਨੂੰ ਚਾਅ ਨਹੀਂ ਹੈਗਾ, ਉਹਦਾ ਸਾਫ਼ ਕਰਨ ਦੀ ਲੋੜ ਨਹੀਂ ਹੈਗੀ। ਤੇ ਚਲੋ ਫਿਰ ਮੈਂ ਓਨਾ ਟਾਈਮ ਪਰਲਾ ਸੀਸਾ ਵੀ ਸਾਫ਼ ਕਰ ਲਾਂ, ਇੱਕ ਦੋ ਖਿੱਚ ਲਿਆ ਫੋਟੋਆਂ ਇੱਥੇ, ਹੁਣ ਅੱਖਾਂ ਖੁੱਲਦੀਆਂ ਨਹੀਂ ਮੇਰੀਆਂ। ਤੇ ਫਿਰ ਆਪਾਂ ਗਾਂਹ ਕਰਦੇ ਹਾਂ ਗੱਲਬਾਤ, ਪਰ ਲਾਈਕ ਤੇ ਕਮੈਂਟ ਆਉਣੇ ਚਾਹੀਦੇ ਵੀ ਆਹ ਵੀਡੀਓ ਤੇ। ਲਓ ਵੀ ਸਾਰਾ ਕੁਝ ਡਨ ਹੋ ਗਿਆ ਤੇ ਲੱਗਿਆ ਆਪਾਂ ਇੱਥੋਂ ਤੁਰਨ। ਤੇ ਮੈਂ ਕਹਿ ਰਿਹਾ ਪਹਾੜ ਦੇਖ ਕੇ ਨਾ ਦਿਲ ਹੀ ਖੁਸ਼ ਹੋ ਗਿਆ। ਅੱਜ ਇੰਨੀ ਸੋਹਣੀ ਧੁੱਪ ਨਿਕਲੀ ਹੋਈ ਨਾ, ਤੇ ਦੇਖੋ ਬੱਦਲ ਵੀ ਮੂਹਰੇ ਉਹਦੇ ਹੈਗੇ ਆ, ਤੇ ਜਮਾਂ ਐਨ ਅੱਜ ਸਾਰਾ ਪਹਾੜ ਕਲੀਅਰ ਦੀਂਦਾ ਏ। ਨਹੀਂ ਤਾਂ ਇਹ ਬੱਦਲਾਂ 'ਚ ਹੀ ਵੜਿਆ ਰਹਿੰਦਾ, ਉਤਲੀ ਟੋਪੀ ਤਾਂ ਦੀਂਦਗੀ ਨਹੀਂ ਹੈਗੀ ਇਹਦੀ ਅੱਜ, ਪਰ ਦਿਨ ਬਹੁਤ ਸੋਹਣਾ ਲੱਗਿਆ ਹੈਗਾ ਅੱਜ। ਤਾਂ ਕਰਕੇ ਮੈਂ ਕਿਹਾ ਅੱਜ ਇੱਥੇ ਡਰੋਨ ਵੀ ਉਡਾਇਆ ਤੇ ਵਧੀਆ ਇੱਥੇ ਇੱਕ ਘੰਟਾ ਖੜੇ ਰਹੇ ਆਪਾਂ, ਚੰਗੀ ਬ੍ਰੇਕ ਕੱਢੀ, ਤਸੱਲੀ ਕਰਾਈ। ਚਲੋ ਲਾਣੇਦਾਰ ਨੂੰ ਮੈਂ ਕਿਹਾ ਨਾਲੇ ਰੈਸਟ ਦਵਾ ਦਈਏ। ਤੇ ਵੈਸੇ ਤਾਂ ਗਰਮ ਗੁਰਮ ਹੋਣ ਵਾਲਾ ਤਾਂ ਕੰਮ ਹੈ ਹੀ ਨਹੀਂ ਹੁਣ, ਕਿਉਂਕਿ ਠੰਡ ਬਹੁਤ ਪੈਂਦੀ ਆ, ਤੇ ਪਰ ਫਿਰ ਵੀ ਬਈ ਆਪਦੇ ਵਰਗੇ ਹੀ ਆ। ਆਪਾਂ ਬ੍ਰੇਕ ਲਈ ਆ, ਨਾਲ ਆਪਾਂ ਇਹਨੂੰ ਵੀ ਬ੍ਰੇਕ ਦਿੱਤੀ ਆ। ਆਜੋ ਕੇਰਾਂ ਚੱਲੀਏ ਕੇਰਾਂ ਅੰਦਰ ਤੇ ਵਧਾਉਣੇ ਆ ਸਫ਼ਰ ਅੱਗੇ। ਹਾਂ, ਲਓ ਜੀ, ਫਾਈਨਲੀ ਅੱਜ ਦੀ ਦੁਕਾਨਦਾਰੀ ਕਰਨ ਲੱਗੇ ਆਪਾਂ, ਵਧਾਉਣ ਲੱਗੇ ਆ ਤੇ ਪਹੁੰਚ ਗਏ ਜੀ ਆਪਾਂ ਆਪਣੀ ਸਰੀ ਵਾਲੀ ਯਾਰਡ ਦੇ ਵਿੱਚ। ਤੇ ਟ੍ਰੇਲਰ ਆਪਾਂ ਇੱਥੇ ਯਾਰਡ ਦੇ ਵਿੱਚ ਕਰਤਾ ਡ੍ਰੌਪ, ਤੇ ਪਰ ਬੁੱਕ ਪਤਾ ਕਿੰਨੇ ਟਾਈਮ ਦੀ ਰਹਿ ਗਈ ਸੀਗੀ, ਤਾਂ ਕਹਿੰਦੇ ਸਾਨੂੰ ਬੁੱਕਾਂ ਦਾ ਬਹੁਤ ਚੱਕਰ ਹੈ, ਇੰਨੀ ਕੁ ਖਿੱਚ ਕੇ ਬੁੱਕ ਰੱਖਣੀ ਪੈਂਦੀ ਨਾ, ਰਾਹ ਦੇ ਵਿੱਚ ਬਾਹਲਾ ਰੁਕਣਾ ਵੀ ਨਹੀਂ ਪੈਂਦਾ। ਤੇ ਦੇਖੋ ਮਾੜਾ ਜਿਹਾ, ਸਿਰਫ 3 ਮਿੰਟਾਂ ਦੀ ਬਈ ਡਰਾਈਵ ਰਹਿ ਗਈ ਸੀ, 3 ਮਿੰਟਾਂ ਦੀ। ਜੇ 3 ਮਿੰਟ ਆਪਾਂ ਪਿੱਛੇ ਰੁਕ ਜਾਂਦੇ, ਬੁੱਕ ਆਪਣੀ ਲਾਲ ਹੋ ਜਾਣੀ ਸੀਗੀ, ਜਾਣੀ ਆਪਾਂ ਵਾਇਲੈਂਸ ਆ ਜਾਣੀ ਸੀ, ਉਦੋਂ ਬਾਅਦ ਆਪਾਂ ਟਰੱਕ ਨਹੀਂ ਚਲਾ ਸਕਦੇ ਸੀ। ਤਾਂ ਕਰਕੇ ਪੂਰਾ ਖਿੱਚ ਕੇ ਲੈ ਕੇ ਆਂਦਾ ਗੇਟ ਤੋਂ। ਮੈਂ ਉੱਥੇ ਬੁੱਕ ਸਲੀਵ ਚ ਪਾ ਕੇ ਹੌਲੀ ਹੌਲੀ ਹੌਲੀ, ਜੇ ਆਪਾਂ 5 ਤੋਂ ਵੱਧ ਟਰੱਕ ਭਜਾਉਣੇ ਨਾ, ਫੇਰ ਬੁੱਕ ਡਰਾਈਵ ਚ ਪੈ ਜਾਂਦੀ ਆ। ਜੇ 5 ਤੇ ਹੌਲੀ ਹੌਲੀ ਤੋਰੇ ਨੇ, ਫੇਰ ਬੁੱਕ ਨੂੰ ਕੁਛ ਨਹੀਂ ਹੁੰਦਾ। ਮੈਂ ਉੱਥੋਂ ਫਿਰ ਹੌਲੀ ਹੌਲੀ ਕਰਕੇ ਲੈ ਕੇ ਆਇਆ।
ਤੇ ਇੱਕ ਮੀਂਹ ਨੇ ਬੜਾ ਕਹਿੰਦੇ ਯਾਰ ਖੱਜਲ ਕੀਤਾ, ਇੰਨਾ ਕੁ ਮੀਂਹ ਪੈਂਦਾ ਆ ਨਾ ਸਾਰੇ ਰਾਹ, ਬਹੁਤ ਜ਼ਿਆਦਾ ਮੀਂਹ ਪੈਂਦਾ ਆ। ਤੇ ਇਸੇ ਨਾਲ ਹੀ ਬਾਈ ਜੀ ਆਪਣਾ ਅੱਜ ਵਾਲਾ ਵਲੌਗ ਇੱਥੇ ਕਰਾਂਗੇ ਆਪਾਂ ਬੰਦ, ਤੇ ਮਿਲਾਂਗੇ ਆਪਾਂ ਅਗਲੇ ਵਲੌਗ 'ਚ। ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ, ਵੀਡੀਓ ਤੇ ਘੱਟੋ ਘੱਟ ਜੇ 500 ਬੰਦੇ ਨੇ ਦੇਖਿਆ ਤਾਂ ਅੱਧੇ 250 ਲਾਈਕ ਆਉਣ ਤੇ ਚਾਹੇ 200 ਹੀ ਕਮੈਂਟ ਆ ਜਾਣ, ਕਰਿਓ ਪਰ ਜ਼ਰੂਰ ਚੰਗਾ ਵੀਡੀਓ ਤੇ। ਅੱਜ ਪਤਾ ਲੱਗ ਜੂ ਭਰਾਵੋ ਕਿੰਨਾ ਕੁ ਪਿਆਰ ਕਰਦੇ, ਬਹੁਤ ਮਿਹਨਤ ਲੱਗਦੀ ਆ ਵਲੌਗ ਬਣਾਉਣ ਤੇ। ਤੇ ਮਿਲਦੇ ਆ ਫਿਰ ਆਪਾਂ ਅਗਲੇ ਵਲੌਗ ਦੇ ਵਿੱਚ, ਜੇ ਵਧੀਆ ਆਪਾਂ ਨੂੰ ਕਮੈਂਟ ਤੇ ਲਾਈਕ ਆ ਜਾਣਗੇ। ਓਕੇ ਜੀ, ਉਦੋਂ ਤੱਕ ਰੱਬ ਰਾਖਾ, ਕਰਦੇ ਆ ਵਲੌਗ ਨੂੰ ਬੰਦ।